ਸਾਂਝੇ ਪਰਿਵਾਰ ਵਿੱਚ ਜਿਹੜਾ ਬੰਦਾ ਪਰਿਵਾਰ ਲਈ ਸਭ ਤੋਂ ਵੱਧ ਕਰਦਾ ਹੈ ਨਾ, ਕਈ ਵਾਰ ਪਰਿਵਾਰ ਉਸੇ ਨਾਲ ਹੀ ਧੱਕਾ ਕਰ ਜਾਂਦਾ ਹੈ। ਵਿਸ਼ਵਾਸ ਇੱਕ ਛੋਟਾ ਜਿਹਾ ਸ਼ਬਦ ਹੈ। ਉਸਨੂੰ ਪੜ੍ਹਨ ਵਿੱਚ ਸਕਿੰਟ ਲੱਗਦਾ ਹੈ, ਸੋਚਣ ਵਿੱਚ ਇੱਕ ਮਿੰਟ ਲੱਗਦਾ ਹੈ, ਸਮਝਣ ਵਿੱਚ ਦਿਨ ਲੱਗ ਜਾਂਦਾ ਹੈ, ਪਰ ਸਾਬਤ ਕਰਨ ਵਿੱਚ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਇੱਕ ਦਿਨ ਦੁੱਖ ਅਤੇ ਸੁੱਖ ਦੀ ਮੁਲਾਕਾਤ ਹੋ ਜਾਂਦੀ ਹੈ। ਦੁੱਖ ਨੇ ਸੁੱਖ ਨੂੰ ਕਿਹਾ, ਤੂੰ ਕਿੰਨਾ ਕਰਮਾਂ ਵਾਲਾ ਏਂ, ਲੋਕ ਤੈਨੂੰ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਐ। ਤੇ ਸੁੱਖ ਨੇ ਹਲਕਾ ਜਿਹਾ ਹੱਸ ਕੇ ਕਿਹਾ ਕਿ ਕਰਮਾਂ ਵਾਲਾ ਮੈਂ ਨਹੀਂ, ਕਰਮਾਂ ਵਾਲਾ ਤਾਂ ਤੂੰ ਐਂ। ਦੁੱਖ ਬੜਾ ਹੈਰਾਨ ਹੋਇਆ। ਉਹਨੇ ਸੁੱਖ ਨੂੰ ਪੁੱਛਿਆ, ਉਹ ਕਿਵੇਂ? ਸੁੱਖ ਨੇ ਬੜੀ ਇਮਾਨਦਾਰੀ ਨਾਲ ਜਵਾਬ ਦਿੱਤਾ ਕਿ ਜਿਨ੍ਹਾਂ ਕੋਲ ਤੂੰ ਆਉਣਾ ਹੈ, ਯਾਨੀ ਦੁੱਖ ਆਉਂਦਾ ਹੈ, ਉੱਥੇ ਲੋਕ ਆਪਣਿਆਂ ਨੂੰ ਯਾਦ ਕਰਦੇ ਹੈ, ਤੇ ਜਿਨ੍ਹਾਂ ਕੋਲੇ ਮੈਂ ਆਉਣਾ ਹੈ, ਯਾਨੀ ਸੁੱਖ ਆਉਂਦਾ ਹੈ, ਉੱਥੇ ਲੋਕ ਆਪਣਿਆਂ ਨੂੰ ਭੁੱਲ ਜਾਂਦੇ ਹੈ। ਮੇਰਾ ਮੰਨੀਂ ਵੀਰਿਆ ਕਹਿਣਾ, ਰੱਖੜੀ ਬੰਨ੍ਹ ਮੈਂ ਕੁਝ ਨਹੀਂ ਲੈਣਾ, ਨਾ ਕੋਈ ਪੈਸਾ ਧੇਲਾ ਗਹਿਣਾ, ਬਸ ਤੂੰ ਇੱਕ ਇਕਰਾਰ ਕਰੀਂ, ਭੈਣ ਆਪਣੀ ਚਾਹੇ ਬੇਗਾਨੀ, ਸਭ ਦਾ ਸਤਿਕਾਰ ਕਰੀਂ, ਸਭ ਦਾ ਸਤਿਕਾਰ ਕਰੀਂ। ਗੁੱਸਾ ਆਉਣ 'ਤੇ ਚੀਖਣ ਲਈ ਤਾਕਤ ਨਹੀਂ ਚਾਹੀਦੀ, ਪਰ ਗੁੱਸਾ ਆਉਣ 'ਤੇ ਚੁੱਪ ਰਹਿਣ ਲਈ ਬਹੁਤ ਤਾਕਤ ਦੀ ਲੋੜ ਹੁੰਦੀ ਹੈ। ਸੱਚ ਹੈ, ਪਰ ਕੌੜਾ ਹੈ। ਮਾਂ ਤੇ ਰੱਬ ਨਾਲ ਰਿਸ਼ਤਾ ਦਿਲੋਂ ਰੱਖਿਆ ਕਰੋ, ਕਿਉਂਕਿ ਜਦੋਂ ਮਾੜਾ ਸਮਾਂ ਆਉਂਦਾ ਹੈ ਨਾ, ਸਾਰੇ ਲੋਕੀ ਤੁਹਾਨੂੰ ਤੁਹਾਡੇ ਤੋਂ ਦੂਰ ਭੱਜਦੇ ਨਜ਼ਰ ਆਉਣਗੇ, ਤੇ ਇਹਨਾਂ ਦੋਨਾਂ ਨੇ ਆਪਣੀ ਪੂਰੀ ਵਾਹ ਲਾ ਦੇਣੀ ਹੈ ਤੁਹਾਨੂੰ ਦੁੱਖਾਂ 'ਚੋਂ ਬਾਹਰ ਕੱਢਣ ਲਈ। ਗੱਲ ਸੱਚੀ ਹੈ, ਚਾਹੇ ਕੋਈ ਰਿਸ਼ਤੇਦਾਰ ਹੈ ਤੇ ਚਾਹੇ ਕੋਈ ਦੋਸਤ ਮਿੱਤਰ ਹੈ, ਜੇ ਆਪਾਂ ਨੜਿਨਵੇਂ ਦਿਨ ਉਹਦੇ ਕੰਮ ਆ ਜਾਈਏ ਨਾ ਤੇ ਇੱਕ ਦਿਨ ਜਵਾਬ ਦੇ ਦਈਏ, ਚਾਹੇ ਕਿਸੇ ਚੀਜ਼ ਤੋਂ, ਚਾਹੇ ਪੈਸੇ ਧੇਲੇ ਤੋਂ, ਤਾਂ ਉਹ ਨੜਿਨਵੇਂ ਦਿਨਾਂ ਨੂੰ ਭੁੱਲ ਜੂਗਾ ਔਰ ਇੱਕ ਦਿਨ ਜਿਹੜਾ ਆਪਾਂ ਮਨ੍ਹਾ ਕੀਤਾ ਨਾ, ਉਹਨੂੰ ਯਾਦ ਰੱਖ ਕੇ ਸਾਨੂੰ ਆਪਣਾ ਦੁਸ਼ਮਣ ਮੰਨ ਲੂਗਾ।